ਭੇਟਾਈ ਮਨਕੀ ਤਾਂ ਲੋਜ ਅਸੀਂ ਗੱਡੀ ਤੇ ਲੈਣ ਗਏ ਸੀ ਬਸ ਘਰੇ ਆਪ ਦਾ ਪਰਿਵਾਰ ਹੀ ਸੀਗਾ ਜੀ ਤੇ ਮਾਂ ਦੀ ਇੱਛਾ ਸੀਗੀ ਵੀ ਆਪਾਂ ਸਵਾਗਤ ਤੁਲਾਣਾ ਕਰਾਂਗੇ ਕਦੇ ਵੀ ਨਹੀਂ ਆਇਆ ਅੱਜ ਪਹਿਲੀ ਵਾਰੀ ਬਿਟਾਈ ਤੇ 7 ਮਹੀਨੇ ਬਾਅਦ ਜੀ 15 ਦਿਨਾਂ ਦੀ ਛੁੱਟੀ ਆਈ ਕਦੋਂ ਦਾ ਹੋਇਆ ਬੇ ਕੋਈ ਕੱਟਤੀ ਇਹ ਹੈ ਨਵੰਬਰ ਜਨੇ ਨਵੰਬਰ 3 ਹਾਂਜੀ 25 ਤਰੀਕ ਨੂੰ ਗਿਆ ਸੀ ਨੰਬਰ 2 ਕਿੰਨੀ ਕੁ ਬੇਇਨਤ ਕਰਨੀ ਪਈ ਇਹਨੂੰ ਪੌਛ ਮਹਿਤ ਜੀ 5 ਸਾਲ ਜੀ ਰਾਜ ਕੇ ਕੀਤੇ ਹਮਕੇ ਕੁਛ ਨਹੀਂ ਕਰਾਇਆ ਪਤਾ ਇਹਨਾਂ ਤੋਂ ਮਰ ਕੇ ਝੋਨਾ ਵੀ ਲਾਉਂਦਾ ਰਿਹਾ ਆਪਣੇ ਨਾਲ ਉੱਥੋਂ ਆ ਕੇ ਪੱਠੇ ਦੱਥੇ ਦਾ ਪਸ਼ੂਵਾਂ ਦਾ ਦੋ ਪਸ਼ੂਆ ਖਾਣ ਪੀਣ ਨੂੰ ਦੁੱਧ ਆਪਣੇ ਵਧੀਆ ਸੀ ਹਾਈ ਪ੍ਰਮਾਤਮਾ ਨੇ ਕਿਰਪਾ ਕੀਤੀ ਹੈ ਦੋ ਮੱਝਾਂ ਜੇ ਵੀ ਮਿਲ ਜਾਂਦੀਆਂ ਨੇ ਦੋਨੇ ਬੇਟੇ ਆ ਇੱਕ ਕੁੜੀਆ ਕੁੜੀਆ ਚੰਡੀਗੜ੍ਹ ਦੀ ਜਿਹਦੇ ਨੂੰ ਵੀ ਫੌਜ ਚ ਕਰਾਉਣਾ ਇਹ ਰਿਕੁਐਸਟ ਹੈਗੀ ਹੈ ਇਹ ਕਹਿੰਦਾ ਵੀ ਮੈਂ ਪੁੱਛਦੇ ਭਰੇ ਵੀ ਹੈ ਤੇ ਕਹਿੰਦਾ ਮੈਂ ਪੁੱਛ ਜਾਊਗਾ ਅੱਗੇ ਇਹਨਾਂ ਦੀ ਮਰਜ਼ੀ ਹੈ ਜੋ ਕਰਨੀ ਆ ਆਪਾਂ ਤਾਂ ਮਿਹਨਤ ਕਰਾਉਣੀ ਇਹਨਾਂ ਤੋਂ ਕਿੰਨੀ ਕੁ ਗਰੀਬੀ ਦੇਖੀ ਆ ਬਹੁਤ ਜਗ੍ਹਾ ਦੇਖੀ ਆ ਥੋੜੇ ਦੇਖ ਕਿੰਨੀ ਗਰੀਬੀ ਗਰੀਬੀ ਤਾਂ ਦੇਖ ਲੋ ਜੀ ਬਚਪਨ ਤੋਂ ਲੈ ਕੇ ਤੁਸੀਂ ਜਾਣਦੇ ਸੀ ਬਾਪੂ ਨੇ ਵੀ ਕਰਨੈਲ ਸਿੰਘ ਨੂੰ ਬਥੇਰੀ ਮਿਹਨਤ ਕੀਤੀ ਆ ਜੀ ਬਸ ਉਹ ਸਾਡੇ ਵੀ ਕਵਾਸ਼ ਰਹੇਗੀ ਉਹ ਕਹਿੰਦਾ ਸੀ ਆ ਵੀ ਇਹ ਪੁੱਤਰ ਤਾਂ ਤੁਹਾਡੇ ਜਾਊਗਾ ਜਾਊਗਾ ਤੋਂ ਉਹਨਾਂ ਨੂੰ ਤਰੰਗ ਦਾ ਦਮਾ ਦਵਰਾ ਪੈਣਾ ਕਰਕੇ ਉਹਨਾਂ ਦੇ ਦਿੱਤ ਹੋ ਗਈ ਸੀ ਤੇ ਉਹਨਾਂ ਦੀ ਰਿਕਵੈਸਟ ਸੀਗੀ ਵੀ ਬੇਟਾ ਤੁਹਾਡਾ ਹੋਊਗਾ ਪੱਕਾ ਹੀ ਇਹਦੀ ਨਾ ਚਿੰਤਾ ਕਰੋ ਤੁਸੀਂ ਮੈਂਤ ਬਹੁਤ ਕੀਤੀ ਜੀ ਮੈਂ ਤਾਂ ਨੇ ਬੱਚੇ ਪੜਾਓ ਲਿਖਾਓ ਸਾਰਿਆਂ ਤਰੱਕੀ ਤੇ ਕਰੋ ਜਿਸ ਤਰ੍ਹਾਂ ਅਸੀਂ ਬੱਚੇ ਪਾਲੇ ਆ ਉਸੇ ਤਰ੍ਹਾਂ ਸਾਰੇ ਪਾਲਣ ਬੱਚਿਆਂ ਨਾਲ ਠੀਕ ਹੈ ਨਾ ਤਾਂ ਬੱਚੇ ਪਾਲੇ ਆ ਗੱਲ ਕਰੀ ਜੀ ਝੋਨੇ ਵੀ ਲਾਏ ਆ ਕਣਕਾਂ ਵੀ ਵੱਢੀਆਂ ਸਾਰਾ ਕੁਝ ਕੀਤਾ ਪਸ਼ੂ ਰੰਗ ਸੰਭਾਲੇ ਆ ਖੋਰੀ ਖੋਤ ਕੇ ਸਾਰੇ ਕੋ ਬੱਚੇ ਇੱਥੋਂ ਤਾਂ ਹੀ ਪਛਾਈਏ

हाँ uh हाँ -huh. okay. Ujawa budi. Ujawa ਬਸ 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 ਲਾਣਾ ਹੋ ਰਿਹਾ ਜੇ ਤੈਨੂੰ ਕਹਿ ਦਿੱਤੀ ਆ ਆਰ ਦੇਖ ਲੈ ਡੈਡੀ ਓਏ ਆ ਵੀ ਸੀ ਹੋਏ ਬਸ ਬਸ ਆਲੇ ਪਾ ਦੇ ਉਹ ਲਾੜੀ ਬਾਤ ਲਾੜੀ ਉਹ ਦੁੱਧ ਪਾਸੇ ਕਿ ਗੱਲ ਪਾਈ ਜੀ ਖਾੜ ਤੇ ਖਾਣਾ ਖਾੜੀ ਸਾਰੇ ਖਾੜੀ ਖਾਣਾ ਖਾੜ ਮੈਂ ਵੀ ਖਰਾ ਮੈਂ ਵੀ ਖਰਾ ਬਹੁਤ ਆ ਵੇਰਾ ਦਰੋਂ ਲੰਮੇ ਬਿੜਾ ਦੇ ਦੇ ਹੋਰ ਕੈਮਰਾ ਵੀ ਪੱਟ ਕੇ ਵੀ ਟਾਂਨੇ ਕਿ ਰੱਖਿਆ ਕਰੋ ਮੜੀ ਹਾਂਜੀ ਹਾਂਜੀ ਕਿੰਨੇ ਚਰਵਾ ਦਾ 18 79 ਦਾ ਪਹਿਲੀ ਕਿੰਨਾ ਵੀ ਦਾ ਤੇ ਇੱਕ ਪੱਤੀ ਕੋਈ ਨਹੀਂ ਨਾਲ ਤੋਂ ਮਿਲ ਹੋ ਗਈ ਸੀ ਕਿ ਪਹਿਲਾਂ ਦਾ ਪੱਤੀ ਦਾ ਨਹੀਂ ਨਹੀਂ ਟ੍ਰੇਨਿੰਗ ਤੋਂ ਆਇਆ ਟ੍ਰੇਨਿੰਗ ਤੋਂ ਆਇਆ ਹਾਂਜੀ ਸਸਦਾ ਇੱਕ ਰਾਇਆ ਹਾਂਜੀ ਕਦੋਂ ਆਏ ਤੇ ਕਦ ਨਾਲ ਕਿੰਨਾ ਜੇ ਤੁਸੀਂ ਬਾਦ ਪਹਿਲੀ ਵਾਰ ਆਏ ਹੋ ਮੈਂ ਹੀ ਸੱਤਾਂ ਮਹੀਨਿਆਂ ਦੀ ਟ੍ਰੇਨਿੰਗ ਕਰਕੇ ਫੇਰ ਆਇਆ ਕਰੇ ਕਰਦਿਆਂ ਦੇ ਇੱਛਾ ਸੀਗੀ ਵੀ ਤੁਸੀਂ ਪਤਵਾਰ ਦੀ ਸੱਤਾਂ ਮਹੀਨਿਆਂ ਦੀ ਟ੍ਰੇਨਿੰਗ ਕਰਕੇ ਫੇਰ ਆਇਆ ਕਰੇ ਕਰਦਿਆਂ ਦੇ ਇੱਛਾ ਸੀਗੀ ਵੀ ਤੁਸੀਂ ਪਤਵਾਰ ਦੀ ਚੋਣਾ ਜੀ ਮੈਂ ਤਾਂ ਕਿਹਾ ਸੀਗਾ ਵੀ ਮਾਤਾ ਵੀ ਇੰਨਾ ਕੋ ਕਰਨ ਦੀ ਲੋੜ ਨਹੀਂ ਵੀ ਮੈਂ ਦੂਜੇ ਆਉਂਗਾ ਜਾਂ ਮੈਂ ਕਾਦੇ ਪਿੱਛੇ ਇੰਨਾ ਕੋ ਕਰਨਾ ਮਾਤਾ ਕਹਿੰਦੀ ਨਹੀਂ ਪੁੱਤ ਵੀ ਪਹਿਲੀ ਪਹਿਲੀ ਵਾਰ ਹੋਇਆ ਤੂੰ ਹਨਾ ਵੀ ਪਹਿਲੀ ਛੁੱਟੀ ਆਉਣੀ ਆ ਤੇ ਤੂੰ ਵਰਦੀ ਜੀ ਆਈ ਮੈਂ ਇੱਥੇ ਠੀਕ ਆ ਮਾਤਾ ਮੈਂ ਵਰਦੀ ਜਾਊਂਗਾ ਜੇ ਵਰਦੀ ਜਾਏ ਫਿਰ ਘਰਦਿਆਂ ਨੇ ਬਹੁਤ ਸਵਾਗਤ ਕੀਤਾ ਜੀ ਫਿਰ ਨਾਲ ਆਂਢੀ ਗਵੰਢੀ ਵੀ ਸੀਗੇ ਤਾਚੇ ਤਾਜੇ ਸਾਰੇ ਆਏ ਸੀ ਘਰੇ ਜੀ ਉਹਨਾਂ ਨੇ ਬਹੁਤ ਖੁਸ਼ੀ ਮਨਾਈ ਜੀ ਅਸੀਂ ਬਹੁਤ ਗਰੀਬ ਹਲਾ ਦੇ ਵੇਖਿਆ ਜੀ ਅਸੀਂ ਦਿਹਾੜੀਆਂ ਕਰ ਕਰ ਭਰਤੀਆਂ ਵੇਂਦੇ ਰਹੇ ਆ ਜੀ ਦੋ ਵਾਰ ਮੈਂ ਲੈ ਗਿਆ ਸੀਗਾ ਜੀ ਫਿਰ ਲਾਸਟ ਭਰਤੀ ਹੋਇਆ ਸੀਗਾ ਜੀ ਤੇ ਘਰਦਿਆਂ ਨੇ ਬਹੁਤ ਖੁਸ਼ੀ ਮਨਾਈ ਆਂਢ ਗਵਾਂਢ ਬਹੁਤ ਜ਼ਿਆਦਾ ਖੁਸ਼ੀ ਮਨਾਈ ਉਹਨਾਂ ਨੇ ਜੀ ਵੀ ਚੱਲ ਵਧੀਆ ਸਾਡੇ ਜੋ ਕੋਈ ਹੋਇਆ ਜੀ ਕਿਹੜੀ ਰੈਜੀਮੈਂਟ ਚੋਂ ਹੁਣ ਤੇ ਕਿੱਥੇ ਟ੍ਰੇਨਿੰਗ ਲੈ ਕੇ ਨਹੀਂ ਸਿੱਖ ਲਈ ਰੈਜੀਮੈਂਟ ਹੈ ਜੀ ਫਤਿਹਗੜ੍ਹ ਸੈਂਟਰ ਹੈ ਜੀ ਯੂਪੀ ਜੀ ਉੱਥੋਂ ਆਇਆ ਜੀ 7 ਮਹੀਨਾ ਦੀ ਟ੍ਰੇਨਿੰਗ ਕਰਕੇ ਜੀ ਹੁਣ ਮੇਰੀ ਸ਼੍ਰੀਨਗਰ ਹੈ ਜੀ ਕਦੋਂ ਜਾ ਕੇ ਡਿਊਟੀ ਸ਼ੁਰੂ ਕਰਨਾ ਹੈ ਬਾ 19 ਤਰੀਕ ਨੂੰ ਜਾਣਾ ਹੈ ਤੇ 20 ਨੂੰ ਉੱਥੇ ਰਿਪੋਰਟ ਕਰਨੀ ਹੈ ਜੀ